ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਜਾਤ ਗੁਰੂ ਸਾਹਿਬੇ ਕਮਾਲ, ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਪਾਵਨ ਚਰਨਾਂ 'ਚ ਹਾਜ਼ਰੀ ਭਰ ਕੇ ਮਨੁੱਖਾ ਜਨਮ ਸਫਲਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਦੁਆਰਾ ਸਤਿਗੁਰਾਂ ਦੇ ਵਿੱਚ ਆਏ ਨਾਵਾਂ ਤੇ ਥਾਵਾਂ ਦਾ ਜ਼ਿਕਰ ਜੋ ਲੜੀਦਾਰ ਚੱਲ ਰਿਹਾ ਹੈ। ਸੋ ਅੱਜ ਸਤਿਗੁਰਾਂ ਦੇ ਹਜ਼ੂਰ ਭਗਤ ਪੀਪਾ ਜੀ ਉਹਨਾਂ ਦੇ ਪਾਵਨ ਜੀਵਨ ਬਾਰੇ ਜਾਣਕਾਰੀ ਹਾਸਲ ਕਰਾਂਗੇ, ਕਿਉਂਕਿ ਜੋ ਇਹ ਪਾਵਨ ਵਚਨ ਵਰਤਦੇ ਹਨ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ, ਪੀਪਾ ਪਰਮੇ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਸੋ ਮਹਾਨ ਜੀਵਨ ਪੀਪਾ ਜੀ ਦਾ, ਜਿਹਨੇ ਅਗੰਮੀ ਜੋ ਧੰਨ ਗੁਰੂ ਅਕਾਲ ਪੁਰਖ ਪਰਮੇਸ਼ਰ ਦਾ ਜੋ ਵਡਮੁੱਲਾ ਗਿਆਨ ਪ੍ਰਾਪਤ ਕੀਤਾ, ਪਾਵਨ ਦਰਸ਼ਨਾਂ ਨੂੰ ਹਾਸਲ ਕੀਤਾ ਔਰ ਸੰਸਾਰ ਦੇ ਲੋਕਾਂ ਨੂੰ ਉਸ ਨਿਰੰਕਾਰ ਦੀ ਡਿਊਟੀ ਕਰਨ ਵਾਸਤੇ ਕਿਹਾ। ਡਿਊਟੀ ਕਿ ਜਿਸ ਕਾਰਨ ਤੈਨੂੰ ਇਹ ਮਿਲੀ ਹੈ ਨਾ, ਐਸ਼ੋ ਆਰਾਮ ਮਿਲਿਆ, ਤੂੰ ਨਿਰੰਕਾਰ ਦਾ, ਮਹਾਰਾਜ ਕਹਿੰਦੇ ਤੂੰ ਉਸ ਨਿਰੰਕਾਰ ਦਾ ਨਾਮ ਜਪ, ਸਿਮਰਨ ਕਰ, ਉਹਨੂੰ ਆਰਾਧਨਾ ਕਰ। ਸੋ ਆਓ, ਜੋ ਇਹਨਾਂ ਦਾ ਜੀਵਨ ਹੈ ਦੋ ਚੀਜ਼ਾਂ ਦਾ ਸੰਮੇਲਨ ਤੇ ਚੱਲਦਾ ਹੈ ਕਿ ਇੱਕ ਸਾਡਾ ਸਰੀਰ ਹੈ ਔਰ ਦੂਸਰਾ ਸਰੀਰ ਨੂੰ ਚਲਾਉਣ ਵਾਸਤੇ ਸਾਡੀ ਆਤਮਾ। ਇਹਨਾਂ ਦੋਨਾਂ ਦੇ ਆਧਾਰ ਤੇ ਜੇ ਆਤਮਾ ਨਹੀਂ ਤਾਂ ਵੀ ਸਰੀਰ ਮਿੱਟੀ ਹੈ, ਜੇ ਸਰੀਰ ਨੂੰ ਕੋਈ ਤਕਲੀਫ ਹੈ ਜਿਹਨੂੰ ਆਪਾਂ ਬਿਮਾਰੀ ਕਹਿ ਦਿੰਦੇ ਹਾਂ, ਤਾਂ ਵੀ ਇਹ ਰੋਗ ਹੈ, ਅਰੋਗ ਹੈ ਤਾਂ ਇਹ ਬਹਿ ਜਾਂਦਾ, ਇਹ ਪੂਰਨ ਕੰਮ ਨਹੀਂ ਕਰ ਸਕਦਾ ਹੈ। ਤੇ ਕਹਿੰਦੇ ਇਸ ਕਰਕੇ ਸਰੀਰ ਦੀਆਂ ਲੋੜਾਂ ਨੂੰ ਪੂਰਿਆ ਕਰਨ ਵਾਸਤੇ ਜੋ ਮਨੁੱਖ ਹੈ ਉਹ ਘਾਲਣਾ ਕਰਦਾ।
ਜਿਹਦੇ ਨਾਲ ਸੰਸਾਰ ਦਾ ਜਿਵੇਂ ਧਨ ਦਾ ਪਦਾਰਥ ਹੈ, ਭਾਗ ਹੈ, ਰਾਜ ਹੈ, ਹੁਕਮ ਹੈ ਹਾਸਲ, ਸੁਖ ਆਰਾਮ ਮਾਨ ਵਡਿਆਈ, ਕਹਿੰਦੇ ਹਾਂ ਸਾਰੇ ਪਦਾਰਥ ਪ੍ਰਾਪਤ ਕਰਨ ਉਪਰੰਤ ਮਨੁੱਖ ਫੇਰ ਵੀ ਸੰਸਾਰ ਵਿੱਚ ਦੁਖੀ ਤੇ ਦਿਲਗਿਰੀ ਹੀ ਰਹਿੰਦਾ ਹੈ। ਸੰਸਾਰ ਦੇ ਵਿੱਚ ਕਹਿੰਦੇ ਵੱਡੇ ਭਾਗ ਨੇ ਜੋ ਰਾਜ ਭਾਗ ਇਹ ਹੁਕਮ ਹਾਸਲ ਹੋ ਜੇ, ਸੁਖ ਆਰਾਮ ਪ੍ਰਾਪਤ ਹੋ ਜੇ। ਤਾਂ ਥੋੜਾ ਜਿਹਾ ਸੋਚਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ। ਮਾਇਆ ਦਾ ਪ੍ਰਭਾਵ ਵੀ ਐਸਾ ਹੈ ਜੋ ਮਨੁੱਖ ਨੂੰ ਸਦੀਵੀ ਸੁੱਖ ਸ਼ਾਂਤੀ ਪ੍ਰਤੀ ਸੋਚਣ ਦਾ, ਸਦੀਵੀ ਸੁੱਖ ਦੀ ਪ੍ਰਾਪਤੀ ਦਾ ਰਸਤਾ ਢੂੰਡਣ ਲਈ ਔਰ ਸੰਸਾਰ ਦੇ ਪਦਾਰਥਾਂ ਵਿੱਚੋਂ ਸੁੱਖ ਢੂੰਡਣ ਲਈ ਕਹਿੰਦੇ ਟੱਕਰਾਂ ਮਰਾਉਂਦਾ ਰਹਿੰਦਾ। ਹਰ ਵੇਲੇ ਸੋਚਦੇ ਹਾਂ ਸਾਨੂੰ ਕਿਵੇਂ ਨਾ ਕਿਵੇਂ ਕਿਧਰੋਂ ਨਾ ਕਿਧਰੋਂ ਸੁੱਖ ਮਿਲ ਜੇ, ਕਿਵੇਂ ਨਾ ਕਿਵੇਂ ਧਨ ਆਈ ਜਾਵੇ, ਪਦਾਰਥ ਆਈ ਜਾਣ, ਹੱਥ ਭਾਵੇਂ ਸਾਨੂੰ ਨਾ ਹੀ ਹਿਲਾਉਣਾ ਪਵੇ, ਪਰ ਸਾਡੇ ਸੁੱਖ ਦਾ, ਸਾਡੇ ਆਰਾਮ ਦਾ ਸਾਧਨ ਬਣਿਆ ਰਹੇ। ਤਾਂ ਇਤਨਾ ਕੁਝ ਹੋ ਗਿਆ। ਆਪਾਂ ਜਾਣਦੇ ਹਾਂ ਨਾ, ਜੇ ਪੁਰਾਣਾ ਜੀਵਨ ਲਈਏ ਮਨੁੱਖ ਦਾ ਤਾਂ ਇਹ ਜੰਗਲਾਂ 'ਚ ਰਿਹਾ, ਕੰਦ ਮੂਲ ਖਾ ਕੇ ਵੀ ਸਰਦਾ ਰਿਹਾ, ਤੇ ਅੱਜ 36 ਪ੍ਰਕਾਰ ਦਾ ਭੋਜਨ ਖਾ ਕੇ ਵੀ ਕਹਿੰਦਾ ਨਹੀਂ ਮੈਨੂੰ ਸਵਾਦ ਨਹੀਂ ਲੱਗਿਆ। ਤੇ ਕੋਈ ਐਸ਼ੋ ਆਰਾਮ ਨਹੀਂ ਸੀ, ਵਧੀਆ ਸੀ ਸਾਰਾ ਕੁਝ, ਸ਼ਾਂਤੀ ਸੀ ਸਰੀਰ ਦੇ ਅੰਦਰ। ਅੱਜ ਏਸੀ ਕੂਲਰ ਲਾ ਕੇ ਹਰ ਵੇਲੇ ਬਿਜਲੀ ਕੋਲ ਰੱਖ ਕੇ ਤੇ ਹਾਲੇ ਵੀ ਕਹਿੰਦਾ ਮੈਨੂੰ ਆਰਾਮ ਨਹੀਂ, ਮੈਨੂੰ ਸ਼ਾਂਤੀ ਨਹੀਂ, ਗਰਮੀ ਬੜੀ ਹੈ, ਸਿਆਲ ਬੜਾ, ਠੰਡ ਬੜੀ ਹੈ। ਤੇ ਉਦੋਂ ਤਾਂ ਪਿੰਡਾ ਹੀ ਨੰਗਾ ਸੀ, ਕੋਈ ਕੱਪੜਾ ਵੀ ਤਨ ਦੇਹੀ ਤੇ ਨਹੀਂ ਸੀਗਾ, ਤਾਂ ਵੀ ਸ਼ਾਂਤੀ ਸੀ। ਹੁਣ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾ ਕੇ ਵੀ ਸੁੱਖ ਨਹੀਂ ਮਿਲਦਾ, ਕਹਿੰਦਾ ਨਹੀਂ ਆਹ ਮੈਨੂੰ ਪਸੰਦ ਨਹੀਂ, ਹੋਰ ਲੈਣਾ, ਹੋਰ ਹੋਰ ਕਰਕੇ ਤ੍ਰਿਸ਼ਨਾ ਵੱਧਦੀ ਜਾ ਰਹੀ ਹੈ, ਭੁੱਖ ਭੁੱਖ ਮਿਟਦੀ ਨਹੀਂ, ਵੱਧਦੀ ਜਾ ਰਹੀ ਹੈ। ਤਾਂ ਇਸ ਕਰਕੇ ਭਗਤ ਪੀਪਾ ਜੀ ਜੋ ਕਹਿ ਰਹੇ ਨੇ ਕਿ ਜਿਨ੍ਹਾਂ ਦਾ ਜਨਮ ਭਾਈ ਜੇ ਸਾਰੇ ਤੈਨੂੰ ਇਹ ਸੁੱਖ ਆਰਾਮ ਚਾਹੁੰਦਾ, ਬਾਣੀ ਕਹਿੰਦੇ ਆ ਸੁੱਖ ਨਹੀਂ ਹਰ ਕੇ ਨਾਮ ਬਿਨ। ਸੰਸਾਰ ਦੇ ਪਦਾਰਥਾਂ ਦੀ ਸੁੱਖਾਂ ਦੀ ਤਾਂ ਤ੍ਰਿਸ਼ਨਾ ਵੱਧਦੀ ਰਹਿਣੀ, ਪਰ ਜੇ ਮਹਾਰਾਜ ਕਹਿੰਦੇ ਨਾਮ ਨਾਮ ਜਪੇਗਾ ਸਾਰਿਆਂ ਤੇ ਸੰਤੋਖ ਆ ਜਾਣਾ, ਸ਼ਾਂਤੀ ਆ ਜਾਣੀ ਹੈ, ਤੇ ਜੋ ਸੁੱਖ ਨਾਮ ਦੇ ਨਾਲ ਮਿਲ ਜਾਣਾ ਉਹ ਪਦਾਰਥਾਂ ਨਾਲ, ਉਹ ਧਨ ਨਾਲ, ਸੰਸਾਰ ਦੀਆਂ ਚੀਜ਼ਾਂ ਨਾਲ ਨਹੀਂ ਮਿਲਣਾ। ਇਸ ਕਰਕੇ ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਜਾ ਕੇ ਜਪਿਆ ਕਰ ਅਕਾਲ ਪੁਰਖ ਦਾ ਨਾਮ, ਸਤਿਨਾਮ ਸ਼੍ਰੀ ਵਾਹਿਗੁਰੂ। ਸੋ ਆਪ ਦਾ ਜਨਮ ਕਹਿੰਦੇ ਰਾਜਸਥਾਨ ਦਾ ਜੋ ਕੋਟਾ ਰਾਜਸਥਾਨ ਵਿਖੇ ਜੋ ਪਟਨਾ ਨਗਰ ਹੈ, ਪਾਟਨ ਨਗਰ ਦੇ ਨਜ਼ਦੀਕ ਹੈ ਕੋਟਾ ਰਾਜਸਥਾਨ, ਉਹਨਾਂ ਦੇ ਵਿੱਚ 1426 ਈਸਵੀ ਨੂੰ ਰਾਜਪੂਤ ਵੰਸ਼ ਦੇ ਵਿੱਚ ਸ਼ਾਹੀ ਘਰਾਣੇ 'ਚ ਹੋਇਆ।
ਰਾਜ ਘਰਾਣੇ ਦੇ ਵਿੱਚ ਜਨਮ ਹੋਣ ਕਰਕੇ ਦੁਨਿਆਵੀ ਕਿਸੇ ਵੀ ਪਦਾਰਥ ਦੀ ਕਮੀ ਨਹੀਂ ਹੈ। ਸੰਸਾਰ ਦੇ ਸੁੱਖ ਦੇ ਨਾਲ ਰਾਜ ਲੀਲਾ, ਐਸ਼ੋ ਆਰਾਮ, ਇੱਜ਼ਤ ਮਾਣ ਦੀ ਕੋਈ ਕਮੀ ਨਹੀਂ ਹੈ। ਤੇ ਆਪ ਦੇ ਪਾਸ 12 ਸੁੰਦਰ ਰਾਣੀਆਂ ਨੇ। ਇਹ ਸਾਰਾ ਸੰਸਾਰਕ ਸੁੱਖ ਆਰਾਮ ਪ੍ਰਾਪਤ ਹੋਣ ਉਪਰੰਤ ਵੀ ਆਪ ਦੀ ਆਤਮਾ ਦਿਲਗਿਰੀ ਰਹਿੰਦੀ ਹੈ। ਮਾਨਸਿਕ ਦਰਿਦਰੀ ਤੋਂ ਛੁਟਕਾਰੇ ਅਤੇ ਸ਼ਾਂਤੀ ਦੀ ਪ੍ਰਾਪਤੀ ਦੇ ਲਈ ਆਪ ਨੇ ਦੁਰਗਾ ਦੀ ਪੂਜਾ ਆਰੰਭ ਕੀਤੀ। ਪ੍ਰਭੂ ਕੀਰਤੀ ਦੁਰਗਾ ਭਵਾਨੀ ਦੀ ਅਰਚਾ ਪੂਜਾ ਕਰਦਿਆਂ ਵੀ ਆਤਮਾ ਤ੍ਰਿਪਤ ਨਹੀਂ ਹੋਈ, ਸ਼ਾਂਤੀ ਨਹੀਂ ਮਿਲੀ। ਇੱਕ ਦਿਨ ਆਪ ਦੇ ਸ਼ਹਿਰ ਦੇ ਵਿੱਚ ਕਹਿੰਦੇ ਵੈਸ਼ਨਵ ਮਤ ਦੀ ਮੰਡਲੀ ਆਈ ਤੇ ਉਹਨਾਂ ਨੇ ਬੜੇ ਪਿਆਰ ਦੇ ਨਾਲ ਅਤੇ ਵਜਦ ਦੇ ਵਿੱਚ ਪ੍ਰਭੂ ਭਗਤੀ ਦੇ ਸੋਹਲੇ ਗਾਏ। ਪ੍ਰਭੂ ਭਗਤਾਂ ਦੇ ਸੁੰਦਰ ਭਜਨਾਂ ਨੂੰ ਸੁਣ ਕੇ ਆਪ ਨੂੰ ਬੜੀ ਠੰਡ ਮਿਲੀ ਤੇ ਉਹਨਾਂ ਤੋਂ ਪੁੱਛਣ ਤੇ ਤੁਹਾਨੂੰ ਇਹ ਚੇਟਕ ਕਿਸੇ ਨੇ ਲਾਈ ਹੈ? ਉਹਨਾਂ ਮਹਾਤਮਾ ਨੇ ਕਿਹਾ ਵੀ ਮੈਨੂੰ ਰਾਮਾਨੰਦ ਜੀ ਮਿਲੇ, ਜੋ ਉਸ ਵੇਲੇ ਪੂਰਨ ਮਹਾਂਪੁਰਖ ਨੇ, ਜਿਨ੍ਹਾਂ ਦਾ ਆਪਾਂ ਇਤਿਹਾਸ ਵਿਚਾਰ ਚੁੱਕੇ ਹਾਂ ਕਿ ਪਰਮਾਨੰਦ ਜੀ, ਰਾਮਾਨੰਦ ਜੀ ਇਹ ਬਹੁਤ ਉੱਚ ਕੋਟੀ ਦੇ ਮਹਾਤਮਾ ਨੇ। ਤੋ ਉਹਨਾਂ ਦੀ ਕਿਰਪਾ ਦੇ ਨਾਲ ਅਸੀਂ ਵੀ ਨਿਰੰਕਾਰ ਦੇ ਉਸ ਅਕਾਲ ਪੁਰਖ ਦੇ ਭਗਵਾਨ ਦੇ ਜਸ ਨੂੰ ਕਰ ਰਹੇ ਹਾਂ। ਤਾਂ ਆਪ ਨੇ ਵੀ ਆਪਣੇ ਮਨ ਵਿੱਚ ਰਾਮਾਨੰਦ ਜੀ ਨੂੰ ਗੁਰੂ ਧਾਰਨ ਦਾ ਜੋ ਇਹ ਨਿਸ਼ਚਾ ਹੈ ਉਹ ਕੀਤਾ ਹੈ। ਭਗਤ ਰਾਮਾਨੰਦ ਜੀ ਦੀ ਥਾਂ ਟਿਕਾਣਾ ਪੁੱਛ ਕੇ ਨਾ ਆਪ ਜੀ ਰਾਣੀਆਂ ਅਹਿਲਕਾਰਾਂ ਸਮੇਤ ਸ਼ਾਹੀ ਜਲ ਜਲਾਓ ਦੇ ਨਾਲ ਭਗਤ ਰਾਮਾਨੰਦ ਜੀ ਦੀ ਸ਼ਰਨ ਚਲੇ ਗਏ। ਸ਼ਾਹੀ ਪ੍ਰਭਾਵ ਵਿੱਚ ਆਪ ਨੂੰ ਆਉਂਦਿਆਂ ਵੇਖਦੇ ਭਗਤ ਜੀ ਆਪ ਨੂੰ ਮਿਲਣ ਤੋਂ ਨਾ ਕਰ ਦਿੱਤੀ। ਸੇਵਕ ਰਾਹੀਂ ਆਖ ਭੇਜਿਆ ਕਿ ਪੀਪਾ ਜੀ ਨੂੰ ਕਹਿ ਦਿਓ ਕਿ ਕਿਸੇ ਦੇਸ਼ ਦਾ ਵਾਸੀ ਬਣਨ ਵਾਸਤੇ ਰਸਤਾ ਪੁੱਛਣ ਆਇਆ ਹੈ, ਉੱਥੇ ਦਾ ਮਨੁੱਖ ਦਾ ਸਰੀਰ ਵੀ ਨਹੀਂ ਨਾਲ ਜਾਂਦਾ, ਤੂੰ ਐਡਾ ਲੋਹ ਲਸ਼ਕਰ ਲੈ ਕੇ ਆ ਗਿਆ। ਤੇ ਜਿਹੜਾ ਮਨੁੱਖ ਰਾਣੀਆਂ ਅਹਿਲਕਾਰਾਂ ਸ਼ਾਹੀ ਜਲ ਜਲਾਓ ਦੇ ਨਾਲ ਇੱਥੇ ਗਿਲਾਫ ਨਹੀਂ ਲਾਹ ਸਕਦਾ, ਉਹ ਪ੍ਰਭੂ ਦੀ ਦਰਗਾਹ ਦੇ ਵਿੱਚ ਕਿਵੇਂ ਪ੍ਰਵਾਨ ਹੋਵੇਗਾ? ਤੂੰ ਸਾਡੀ ਸ਼ਰਨ ਚ ਆਇਆ ਭਾਵੇਂ, ਮਹਾਰਾਜ ਕਹਿੰਦੇ ਨਾ, ਸਤਿਗੁਰੂ ਦੀ ਸ਼ਰਨ ਜਾਏ ਸਾਥ ਨਾ ਲੀਜੈ ਕੋਏ। ਤੇ ਕਹਿੰਦੇ ਉੱਥੇ ਨਹੀਂ ਵੀ ਜਿੱਤੇ ਕਿਤੇ ਗੁਰੂ ਘਰ ਜਾਣਾ ਹੈ, ਕੋਈ ਮਹਾਤਮਾ ਸੰਤ ਨੂੰ ਮਿਲਣ ਜਾਣਾ ਹੈ ਤੇ ਨਾਲ ਨਹੀਂ ਕਿਸੇ ਨੂੰ ਢੁਕਣਾ। ਇਹ ਨਹੀਂ ਵੀ ਕਿਸੇ ਨੂੰ ਨਾਲ ਕੋਈ ਰਿਸ਼ਤੇਦਾਰ ਸਾਥ ਨੂੰ, ਉਹਨਾਂ ਨੂੰ ਤਾਂ ਲੈ ਜਾ, ਕੋਈ ਗੱਲ ਨਹੀਂ। ਪਰ ਕਹਿੰਦੇ ਜੋ ਮਨ ਦੇ ਵਿੱਚ ਈਰਖਾ, ਦਵੈਸ਼, ਹੰਕਾਰ, ਕ੍ਰੋਧ, ਕਾਮ ਲੈ ਕੇ ਨਾਲ ਜਾਂਦੇ, ਉਸ ਤੋਂ ਮਹਾਰਾਜ ਨੇ ਵਰਜਿਆ। ਆਮ ਆਪਾਂ ਸਧਾਰਨ ਸਿਆਣਿਆਂ ਤੋਂ ਸੁਣਦੇ ਆ ਨਾ ਵੀ ਜਦੋਂ ਗੁਰੂ ਘਰ ਜਾਈਏ, ਮਰਜ਼ਾਦਾ ਇਹ ਕਹਿੰਦੇ ਜਿੱਥੇ ਜਾ ਕੇ ਤੂੰ ਆਪਣੇ ਜੋੜੇ ਤਾਰਦੇ ਨਾ, ਉੱਥੇ ਆਪਣੀ ਮਾਨ ਮਰਜ਼ਾਦਾ, ਆਪਣਾ ਹੰਕਾਰ, ਆਪਣੀ ਈਰਖਾ, ਆਪਣਾ ਅਹੁਦਾ ਲਾਹ ਕੇ ਉੱਥੇ ਨਾਲ ਹੀ ਰੱਖਿਆ ਕਰ। ਅਸੀਂ ਗੁਰੂ ਘਰ ਆ ਕੇ ਵੀ ਅਸੀਂ ਪ੍ਰਧਾਨ, ਅਸੀਂ ਮੈਂਬਰ, ਅਸੀਂ ਅਫਸਰ, ਤੇ ਆ ਕੇ ਧੌਂਸ ਜਮਾਉਂਦੇ ਗੁਰੂ ਘਰ ਆ ਕੇ। ਇੱਥੇ ਦਾ ਨਿਮਾਣਿਆਂ ਦਾ ਮਾਣ ਗੁਰੂ ਹੈ, ਇੱਥੇ ਤਾਂ ਨੀਵੇਂ ਨੂੰ ਆ ਕੇ ਭਾਈ ਸ਼ਰਨ ਮਿਲਣੀ। ਤੇ ਹੁਣ ਇਹ ਵੀ ਜਾ ਜਲਾਓ ਦੇ ਨਾਲ ਅਹਿਲਕਾਰ ਲੈ ਕੇ ਰਾਣੀਆਂ ਨੂੰ ਨਾਲ ਲੈ ਕੇ ਗਿਆ ਰਾਮਾਨੰਦ ਜੀ ਨੂੰ ਮਿਲਣ। ਪਰ ਉਹਨਾਂ ਨੇ ਕਹਿ ਦਿੱਤਾ ਵੀ ਐਸੇ ਲੋਹ ਲਕਸ਼ਰਾਂ ਨਾਲ ਆ ਕੇ ਪ੍ਰਭੂ ਦੀ ਬੰਦਗੀ ਨਹੀਂ ਮਿਲਦੀ, ਜਿੱਥੇ ਤਾਂ ਸਰੀਰ ਵੀ ਨਾਲ ਨਹੀਂ ਜਾਣਾ, ਤੂੰ ਇਹਨਾਂ ਨੂੰ ਨਾਲ ਲਈ ਆਉਣਾ। ਤਾਂ ਜਿਹੜਾ ਮਨੁੱਖ ਦੇ ਰਾਣੀਆਂ ਅਹਿਲਕਾਰਾਂ ਸ਼ਾਹੀ ਜਲਾਓ ਦੇ ਇੱਥੇ ਅਸੀਂ ਖਿਲਾਫ, ਦਰਗਾਹ ਦੇ ਵਿੱਚ ਤੂੰ ਕਿਵੇਂ ਪ੍ਰਵਾਨ ਹੋਵੇਂਗਾ? ਉੱਥੇ ਪ੍ਰਵਾਨਗੀ ਲਈ ਤਾਂ ਸਿਰਫ ਤਿਆਗ ਦਾ ਮਾਣ ਹੈ, ਜੋ ਤਿਆਗ ਕਰਦਾ ਹੈ ਕਹਿੰਦੇ ਉਹਨੂੰ ਨੇੜਤਾ ਮਿਲਦੀ ਹੈ, ਉਹਦਾ ਉਧਾਰ ਹੈ। ਪੀਪਾ ਜੀ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ, ਸਾਰੇ ਅਹਿਲਕਾਰ ਰਾਣੀਆਂ ਸਮੇਤ ਵਾਪਸ ਆ ਗਏ। ਆਪ ਆਤਮ ਸ਼ਾਂਤੀ ਦੀ ਅਖਾਗਿਆ ਲੈ ਕੇ ਨਾ ਫਿਰ ਰਾਮਾਨੰਦ ਜੀ ਦੇ ਇਕੱਲੇ ਹੀ ਡੇਰੇ ਗਏ। ਆਪ ਜੀ ਨੇ ਭਗਤ ਰਾਮਾਨੰਦ ਜੀ ਦੇ ਸੇਵਕਾਂ ਰਾਹੀਂ ਉਹਨਾਂ ਦੇ ਦਰਸ਼ਨ ਕਰਨ ਦੀ ਬੇਨਤੀ ਕੀਤੀ। ਰਾਮਾਨੰਦ ਜੀ ਨੇ ਆਪ ਜੀ ਦੀ ਪਰਖ ਕਰਨ ਵਾਸਤੇ ਹੁਕਮ ਕੀਤਾ, ਜੱਗ ਚੱਲ ਰਿਹਾ ਹੈ ਤੇ ਸਾਰੇ ਪਾਸ ਸਾਡੇ ਪਾਸ ਮਿਲਣ ਦੇ ਲਈ ਸਮਾਂ ਨਹੀਂ ਹੈ। ਤੇ ਆਪ ਜੀ ਰਾਮਾਨੰਦ ਦਾ ਹੁਕਮ ਸੁਣ ਕੇ ਅੱਖਾਂ ਮੀਟ ਕੇ ਉੱਥੇ ਹੀ ਖੜੇ ਰਹੇ। ਰਾਮਾਨੰਦ ਜੀ ਪੀਪਾ ਜੀ ਦੀ ਅੰਦਰਲੀ ਪਿਆਰ ਭਾਵਨਾ ਤੇ ਪ੍ਰਭੂ ਭਗਤੀ ਨੂੰ ਜਗਿਆਸੂ ਜਾਣ ਕੇ, ਸ਼ਰਧਾ ਜਾਣ ਕੇ ਵੇਖ ਰਹੇ ਨੇ ਤੇ ਆਪ ਨੇ ਉਸ ਨੂੰ ਆਪਣਾ ਸ਼ਿਸ਼ ਬਣਾ ਲਿਆ। ਦੇਖਿਆ ਵੀ ਅੰਦਰ ਇਹਦੇ ਤੜਫ ਹੈ, ਅੰਦਰ ਇਹਦੇ ਗੁਰੂ ਨੂੰ ਮਿਲਣ ਦੀ ਚਾਹਨਾ ਹੈ, ਇਹਦੇ ਅੰਦਰ ਕੋਈ ਨਾ ਕੋਈ ਹਜੇ ਪੀੜਾ ਚੱਲ ਰਹੀ ਹੈ। ਤੇ ਮਿਟਾਉਣ ਵਾਸਤੇ ਜਗਿਆਸੂ ਜਾਣ ਕੇ, ਜਗਿਆਸੂ ਵੀ ਹਰ ਤਰ੍ਹਾਂ ਦੇ ਹੁੰਦੇ। ਉਹਦੇ ਇੱਕ ਦਿਨ ਤਾਂ ਆ ਕੇ ਕਹਿੰਦਾ ਜੀ ਮੈਂ ਮਾਫ ਕਰਨਾ, ਸਕੂਲ ਆਪਾਂ ਸਾਰੇ ਜਾਂਦੇ, ਉਹ ਸਾਰੇ ਜਗਿਆਸੂ ਹੈ, ਪਰ ਬਹੁਤੇ ਮੇਰੇ ਵਰਗੇ ਉੱਥੇ ਛਾਲਾਂ ਮਾਰ ਕੇ ਮੁੜ ਆਉਂਦੇ ਵੀ ਹਾਂ ਟੀਚਰ ਨੇ ਕੀ ਪੜ੍ਹਾਇਆ, ਕੋਈ ਗੱਲ ਨਹੀਂ। ਤੇ ਉਹ ਆਪਾਂ ਜਾਣਦੇ ਸਮਾਂ ਆਉਣ ਤੇ ਫਿਰ ਜਦੋਂ ਪੇਪਰ ਹੁੰਦੇ ਆ ਐਗਜ਼ਾਮਾਂ ਦੇ ਵਿੱਚ ਫੇਲ ਹੋ ਜਾਂਦੇ। ਪਰ ਜਿਹੜਾ ਬੱਚਾ ਬੜੇ ਧਿਆਨ ਨਾਲ ਗੌਰ ਨਾਲ ਚੱਲਦਾ ਵੀ ਹਾਂ ਮੇਰੇ ਟੀਚਰ ਨੇ ਮੈਨੂੰ ਆਹ ਪੜ੍ਹਾਇਆ, ਇਹ ਮੈਂ ਪੜ੍ਹਨਾ, ਤੇ ਉਹ ਅਵਲ ਨੰਬਰ ਤੇ ਆਉਂਦਾ, ਚੰਗੇ ਮਾਰਕਸ ਲੈ ਕੇ ਆਉਂਦਾ। ਕਹਿੰਦੇ ਉਸੇ ਤਰ੍ਹਾਂ ਜਗਿਆਸਾ ਸੀ ਤੇ ਦੇਖਿਆ ਜੀ ਅੰਦਰ ਤੜਫ ਹੈ, ਧਿਆਨ ਹੈ, ਤਾਂ ਉਹਨਾਂ ਨੇ ਆਪਣਾ ਇਹਨਾਂ ਨੂੰ ਸ਼ਿਸ਼ ਬਣਾ ਲਿਆ ਅਤੇ ਪ੍ਰਭੂ ਭਗਤੀ ਦਾ ਉਪਦੇਸ਼ ਦਿੱਤਾ। ਕੁਝ ਸਮਾਂ ਪੀਪਾ ਜੀ ਆਪਣੇ ਗੁਰਦੇਵ ਰਾਮਾਨੰਦ ਜੀ ਪਾਸ ਹੀ ਟਿਕੇ। ਉਪਰੰਤ ਹੁਕਮ ਮੰਨ ਕੇ ਨਾ ਆਪਣੇ ਸ਼ਹਿਰ ਗਗਨੌਰ ਆ ਗਏ। ਆਪ ਜੀ ਹੁਣ ਰਾਜ ਭਾਗ ਦੇ ਕੰਮਾਂ ਵਿੱਚ ਘੱਟ ਸਮਾਂ ਦਿੰਦੇ, ਦਿਨ ਰਾਤ ਪਰਮਾਤਮਾ ਅਕਾਲ ਪੁਰਖ ਦਾ ਭਗਤੀ ਦੇ ਵਿੱਚ ਸਮਾਂ ਸਫਲਾ ਕਰਦੇ ਔਰ ਨਾਮ ਜਪਣ ਦੁਆਰਾ ਆਪ ਜੀ ਦੀ ਆਤਮਾ ਪ੍ਰਭੂ ਰੰਗ ਦੇ ਵਿੱਚ ਰੰਗਣ ਲੱਗੀ। ਰਾਜ ਭਾਗ ਦੇ ਕਾਰਜ ਆਪ ਨੂੰ ਪ੍ਰਭੂ ਭਗਤੀ ਦੇ ਵਿੱਚ ਵਿਘਨ ਲੱਗਣ ਲੱਗ ਗਏ, ਵਿਘਨ।
ਤਾਂ ਕਹਿੰਦੇ ਆਪ ਜਿਸ ਸਦਕਾ ਆਪ ਜੀ ਨੇ ਫਿਰ ਆਪਣਾ ਰਾਜ ਤੇ ਭਾਗ ਤਿਆਗ ਕੇ ਸੰਨਿਆਸ ਧਾਰ ਕਰ ਲਿਆ। ਆਪ ਦੀਆਂ ਰਾਣੀਆਂ ਸੀ ਨਾ, ਉਹ ਵੀ ਨਾਲ ਚੱਲਣ ਲਈ ਤਿਆਰ ਹੋਈਆਂ ਵੀ ਅਸੀਂ ਵੀ ਨਾਲ ਚੱਲਦੇ ਹਾਂ। ਤਾਂ ਆਪ ਨੇ ਹੁਕਮ ਕੀਤਾ, ਜੇ ਤੁਸੀਂ ਮੇਰੇ ਨਾਲ ਜਾਣਾ ਚਾਹੁੰਦੀਆਂ ਤਾਂ ਸ਼ਾਹੀ ਵਸਤਰ ਉਤਾਰ ਦਿਓ, ਗਲ ਦੇ ਵਿੱਚੋਂ ਇਹ ਜੋ ਗਹਿਣੇ ਪਾਏ ਹਨ, ਜੋ ਇਹ ਹੀਰੇ ਜਵਾਹਰਾਤ ਚਾੜੇ ਆ, ਇਹ ਸੋਨਾ ਪਾਇਆ, ਇਹ ਕੈਂਠੇ ਪਾਏ ਆ, ਸਾਰਾ ਕੁਝ ਉਤਾਰ ਦਿਓ, ਸਾਦੇ ਲਿਬਾਸ ਚ ਆ ਜਾਓ। ਤਾਂ ਪਰ ਰਾਣੀਆਂ ਨੇ ਇਹ ਸ਼ਰਤ ਮਨਜ਼ੂਰ ਨਾ ਕੀਤੀ ਵੀ ਸਾਨੂੰ ਇਹ ਸਾਰਾ ਕੁਝ ਉਤਾਰਨਾ ਚੰਗਾ ਨਹੀਂ ਲੱਗਦਾ। ਕੇਵਲ ਛੋਟੀ ਰਾਣੀ ਜਿਹਦਾ ਨਾਂ ਇਤਿਹਾਸ ਦੇ ਵਿੱਚ ਸੀਤਾ ਲਿਖਿਆ ਹੈ, ਉਹਨਾਂ ਨਾਂ ਆਇਆ, ਉਹਨਾਂ ਨੇ ਆਪਣੇ ਪਤੀ ਦੇਵ ਦਾ ਹੁਕਮ ਮੰਨ ਕੇ ਨਾ ਖਿੰਥਾ ਧਾਰਨ ਕੀਤਾ ਕਿ ਸਾਰਾ ਕੁਝ ਉਤਾਰ ਕੇ, ਆਪਾਂ ਦੇ ਨਾ ਜੋਗੀਆਂ ਦੇ ਕੰਨ ਦੇ ਵਿੱਚ ਮੋਟਾ ਜਿਹਾ ਵਾਲਾ ਪਾਇਆ ਹੁੰਦਾ, ਖਿੰਥਾ ਕਿਹਾ ਜਾਂਦਾ, ਉਹ ਧਾਰਨ ਕਰਕੇ ਆਪਣੇ ਪਤੀ ਦਾ ਸਾਰੀ ਆਯੂ ਸਾਥ ਨਿਭਾਇਆ, ਗਿਣਤੀ ਲਾਈ। ਤੇ ਆਪ ਜੀ ਦਰਿਆ ਤੋਂ ਦੂਰ ਇੱਕ ਝੌਂਪੜੀ ਬਣਾ ਕੇ ਰਹਿੰਦੇ ਅਤੇ ਪ੍ਰਭੂ ਭਗਤੀ ਕਰਦੇ। ਜਿਵੇਂ ਕੋਈ ਵਿਦਿਆਰਥੀ ਸਕੂਲ 'ਚ ਪੜ੍ਹਨ ਲੱਗਦਾ ਹੈ ਨਾ, ਅਧਿਆਪਕ ਦੇ ਉਹਦਾ ਨਾਲ ਨਾਲ ਹੀ ਇਮਤਿਹਾਨ ਲੈਂਦੇ ਰਹਿੰਦੇ ਆ ਵੀ ਕਿਤਨਾ ਕੁ ਹੁਸ਼ਿਆਰ ਹੈ ਬੱਚਾ। ਟੈਸਟ ਹੁੰਦੇ ਨਾ ਅੱਜ ਕੱਲ੍ਹ, ਹਫ਼ਤਾ ਵਾਰੀ, ਮਹੀਨੇ ਵਾਰੀ, ਤੇ ਵੀ ਕਿਹੜਾ ਚੰਗੇ ਨਾ ਮਾਰਕਸ ਲੈਂਦਾ। ਤਾਂ ਕਹਿੰਦੇ ਉਸੇ ਤਰ੍ਹਾਂ ਸਮੇਂ ਦਾ ਨਾਲ ਡਿਗਰੀ ਸਰਟੀਫਿਕੇਟ ਮਿਲ ਜਾਂਦਾ। ਤਾਂ ਇਸ ਤਰ੍ਹਾਂ ਪ੍ਰਭੂ ਨੇ ਜੀ ਆਪਣੇ ਭਗਤਾਂ ਦਾ ਪਰਤਾਵਾ ਲੈਣ ਦੀ ਖੇਡ ਰਚੀ। ਜਿਸ ਰਸਤੇ ਆਪ ਦੀ ਆਪਣੀ ਰਾਣੀ ਸਮੇਤ ਦਰਿਆ ਤੋਂ ਇਸ਼ਨਾਨ ਕਰਨ ਜਾਂਦੇ, ਇੱਕ ਦਿਨ ਆਪ ਜੀ ਨੇ ਰਸਤੇ ਦੇ ਵਿਚਕਾਰ ਇੱਕ ਅਸ਼ਰਫੀਆਂ ਨਾਲ ਭਰੀ ਗਾਗਰ ਵੇਖੀ ਤੇ ਆਪ ਨੇ ਇਹ ਕਹਿ ਕੇ ਉਸ ਰਸਤੇ ਦਾ ਸਦਾ ਲਈ ਤਿਆਗ ਕਰ ਦਿੱਤਾ ਕਿ ਇਹ ਰਸਤੇ ਵੀ ਅਜੇ ਮਾਇਆ ਦੇ ਮਲਿਆ ਹੋਇਆ ਹੈ। ਪ੍ਰਭੂ ਭਜਨ ਦੇ ਪ੍ਰਤਾਪ ਸਦਕਾ ਆਪ ਜੀ ਮਹਿਮਾ ਦੂਰ ਦੂਰ ਹੋਣ ਤੱਕ ਚੱਲ ਪਈ। ਇੱਕ ਦੋ ਰਾਜ ਨੇ ਵੀ ਆਪ ਜੀ ਦੇ ਕੋਲ ਗੁਰੂ ਦੀਖਿਆ ਲੈ ਕੇ ਪ੍ਰਭੂ ਭਗਤੀ ਆਰੰਭ ਕੀਤੀ। ਰਾਜਿਆਂ ਨੇ ਆ ਕੇ, ਕਿਉਂਕਿ ਰਾਜੇ ਦਾ ਪੁੱਤਰ ਸੀ, ਜਾਣਦੇ ਸੀ ਰਾਜਾ ਹੈ, ਤੇ ਰਾਜਾ ਨੇ ਮਿਲ ਕੇ ਉਹਨਾਂ ਦੇ ਬਚਨਾਂ ਨੂੰ ਸਰਵਣ ਕੀਤਾ, ਰਾਗ ਭਜ ਤਿਆਗ ਕੇ ਭਗਤੀ ਆਰੰਭ ਕੀਤੀ। ਆਪ ਦੇ ਜਸ ਪ੍ਰਤਾਪ ਨੂੰ ਵੇਖ ਕੇ ਨਾ ਅਖੌਤੀ ਜਾਤ ਅਭਿਮਾਨੀ ਹਮੇਸ਼ਾ ਹੀ ਆਪ ਦੇ ਨਾਲ ਈਰਖਾ ਕਰਦੇ। ਭਗਤਾਂ ਤੇ ਸ਼ਰਧਾਲੂਆਂ ਦੀ ਆਵਾਜਾਈ ਵਧਣ ਲੱਗੀ, ਬੇਅੰਤ ਪਦਾਰਥ ਆਉਣੇ ਸ਼ੁਰੂ ਹੋ ਗਏ। ਆਪ ਜੀ ਹਮੇਸ਼ਾ ਸਮਬਿਰਤੀ ਵਿੱਚ ਵਿਚਰਦੇ, ਕੋਈ ਪਦਾਰਥ ਚੜ੍ਹਦਾ, ਕੋਈ ਲੈ ਜਾਂਦਾ। ਸੇਵਕਾਂ ਦੀ ਸ਼ਿਕਾਇਤ ਕਰਨ ਤੇ ਵੀ ਆਪ ਕਹਿੰਦੇ ਕਿ ਦੇਣ ਵਾਲਾ ਤਾਂ ਉਹ ਆਪ ਹੈ, ਲਿਜਾਣ ਵਾਲਾ ਵੀ ਉਹ ਆਪ ਹੈ ਪ੍ਰਮਾਤਮਾ, ਤੇ ਕਿਸੇ ਗੱਲ ਦਾ ਝਗੜਾ ਨਹੀਂ ਜੀ ਕਰਦਾ।
ਦਵਾਰਕਾ ਅੰਦਰ ਭਗਤ ਪੀਪਾ ਜੀ ਯਾਦ ਦੇ ਅੰਦਰ ਇੱਕ ਸੁੰਦਰ ਮੱਟ ਹੈ, ਜਿਸ ਨੂੰ ਪੀਪਾ ਵੱਟ ਕਿਹਾ ਜਾਂਦਾ ਹੈ। ਤੇ ਆਪ ਜੀ ਦੀ ਰਚੀ ਬਾਣੀ ਦੋ ਸੰਗ੍ਰਹਿਾਂ ਦੇ ਵਿੱਚ ਕਹਿੰਦੇ ਲਿਖਤ ਸਰੂਪ ਵਿੱਚ ਮੌਜੂਦ ਹੈ, ਜਿਨ੍ਹਾਂ ਦਾ ਨਾਮ ਬਾਣੀ ਸ਼੍ਰੀ ਪੀਪਾ ਜੀ ਅਤੇ ਦੂਸਰਾ ਸਰਬ ਗੁਟਕਾ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਇੱਕ ਸ਼ਬਦ ਦਰਜ ਹੈ, ਜਿਸ ਦੇ ਵਿੱਚ ਆਪ ਨੇ ਪਰਮਾਤਮਾ ਪ੍ਰਭੂ ਦੇ ਵਸਣ ਦਾ ਅਸਲੀ ਸਥਾਨ ਤੇ ਪਰਮੇਸ਼ਰ ਨੂੰ ਪ੍ਰਾਪਤ ਕਰਨ ਦਾ ਢੰਗ ਤਰੀਕਾ ਦੱਸਿਆ ਜੀ। ਪਰਮਾਤਮਾ ਦੇ ਨਿਵਾਸ ਵਾਸਤੇ ਕੋਈ ਕਹਿੰਦੇ ਇੱਟ ਸੀਮਿੰਟ ਦਾ ਮੰਦਰ ਨਹੀਂ, ਕੋਈ ਚਾਰ ਦੀਵਾਰੀ ਨਹੀਂ ਚਾਹੀਦੀ ਜਿੱਥੇ ਪਰਮਾਤਮਾ ਨਿਵਾਸ ਕਰੇ। ਕਹਿੰਦੇ ਸਰੀਰ ਹੀ ਪਰਮਾਤਮਾ ਦੇ ਰਹਿਣ ਲਈ ਸੁੰਦਰ ਮੰਦਰ ਹੈ, ਕਿਉਂਕਿ ਬਾਣੀ ਕਹਿੰਦੀ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਆਪ ਹੀ ਰੱਬ ਹੈ, ਤੂੰ ਆਪ ਹੀ ਪਰਮਾਤਮਾ ਦਾ ਸਰੂਪ ਹੈ, ਤੂੰ ਆਪ ਹੀ ਭਗਤ ਹੈ, ਤੂੰ ਆਪ ਹੀ ਬ੍ਰਹਮ ਗਿਆਨੀ ਸੰਤ ਮਹਾਤਮਾ। ਬਸ ਤੈਨੂੰ ਜਾਗਣ ਦੀ ਲੋੜ ਹੈ ਮਾੜਾ ਜਿਹਾ। ਜੋ ਚੇਟਕ ਲੱਗੀ ਜਾਗ ਗਿਆ, ਤੈਨੂੰ ਅਸਲ ਸਰੂਪ ਦਾ ਗਿਆਨ ਹੋ ਜਾਣਾ। ਤੇ ਇਸ ਤਰ੍ਹਾਂ ਇਹ ਦੱਸ ਰਹੇ ਕਿ ਜਿਸ ਸਰੀਰ ਦੇ ਅੰਦਰ ਪ੍ਰਕਾਸ਼ ਸਰੂਪ ਹਰੀ ਪਰਮਾਤਮਾ ਆਪ ਵਸਦਾ ਹੈ, ਜੋਤ ਲਗਾ ਕੇ ਬੈਠਾ ਹੈ, ਤੇ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਕੋਈ ਜੋਗਣੀਆਂ ਵਾਸਤੇ ਭੇਸ ਬਣਾਉਣ ਦੀ, ਕੋਈ ਤੀਰਥ ਯਾਤਰਾ ਕਰਨ ਦੀ, ਕੋਈ ਮੂਰਤੀਆਂ ਨੂੰ ਧੂਪ ਦਿਖਾਉਣ ਦੀ, ਕੋਈ ਦੀਵੇ ਬਾਲਣ ਦੀ, ਕੋਈ ਆਰਤੀਆਂ ਕਰਨ ਦੀ, ਕੋਈ ਫੁੱਲ ਬਸਤਰ ਭੇਟਾ ਕਰਨ ਦੀ, ਕੋਈ ਭੋਗ ਲਵਾਉਣ ਦੀ, ਕਹਿੰਦੇ ਆ ਇਸ ਤਰ੍ਹਾਂ ਭਗਤ ਜੀ ਫਰਮਾਨ ਕਰਦੇ, ਕਹਿੰਦੇ ਕੋਈ ਲੋੜ ਨਹੀਂ। ਮਨ 'ਚ ਸ਼ਰਧਾ ਰੱਖ ਕੇ ਕੇਵਲ ਤੇ ਕੇਵਲ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ ਨਾ, ਅੰਮ੍ਰਿਤ ਵੇਲੇ ਜਾ ਕੇ ਭਾਈ ਨਾਮ ਜਪ। ਬਾਣੀ 'ਚ ਮਹਾਰਾਜ ਗੁਰੂ ਅਮਰਦਾਸ ਸਤਿਗੁਰੂ ਪਿਤਾ ਜੀ ਹੁਕਮ ਕਰਦੇ ਨੇ, ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉਠ ਹਰ ਨਾਮ ਧਿਆਏ। ਉਤਮ ਕਰੇ ਪਲ ਕੇ ਪਰਵਾਤੇ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ, ਚੜੇ ਦਿਵਸ ਔਰ ਬਾਣੀ ਗਾਵੇ। ਭਾਈ ਜੇ ਤੂੰ ਸਤਿਗੁਰ ਦਾ ਸਿੱਖ ਖਵਾਉਣਾ ਚਾਹੁੰਦਾ ਹੈ, ਜੇ ਕਹਿਣਾ ਵੀ ਮੈਂ ਗੁਰੂ ਦਾ ਸਿੱਖ ਹਾਂ, ਤੇ ਮਹਾਰਾਜ ਕਹਿੰਦੇ ਗੁਰੂ ਦੇ ਸਿੱਖ ਦਾ ਸਭ ਤੋਂ ਪਹਿਲਾਂ ਫਸਟ ਵਰਕ ਇਹ ਹੈ ਕਿ ਉਹ ਅੰਮ੍ਰਿਤ ਵੇਲੇ ਜਾ ਕੇ ਜਪੇ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰੇ ਮਹਾਰਾਜ ਕਹਿੰਦੇ ਸੰਸਾਰੀ ਕਰਮ ਕਾਂਡ ਤਿਆਗ ਕੇ ਕੇਵਲ ਅੰਮ੍ਰਿਤ ਵੇਲੇ ਜਾ ਕੇ ਅਕਾਲ ਪੁਰਖ ਦਾ ਧਿਆਨ ਧਰ ਕੇ ਨਿਰੰਕਾਰ ਦਾ ਨਾਮ ਸਿਮਰਨ ਕਰ, ਤੇ ਤੇਰਾ ਆਇਆ ਸੰਸਾਰ ਤੇ ਸਫਲਾ ਹੋ ਜੂ, ਮਨੁੱਖਾ ਦੇਹੀ ਸਵਾ ਸਫਲੇ ਹੋ ਜਾਣਗੇ। ਤੇ ਇਸ ਤਰ੍ਹਾਂ ਭਗਤ ਜੀ ਜੋ ਫਰਮਾਨ ਕਰਦੇ ਐ ਕਿ ਕੋਈ ਪ੍ਰਭੂ ਪ੍ਰਾਪਤੀ ਲਈ ਕਹਿੰਦੇ ਇਹ ਫੁੱਲ ਪੁੱਤਰ ਭੇਟਾ ਕਰਨ ਦਾ ਕੋਈ ਵੀ ਲੋੜ ਨਹੀਂ। ਮੈਂ ਪਰਮਾਤਮਾ ਨੂੰ ਬਾਹਰ ਮੁਖੀ ਬਿਰਤੀ ਨਾਲ ਬਹੁਤ ਖੋਜਿਆ, ਪਰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਈ, ਕਿਉਂਕਿ ਸਾਰਾ ਜੋ ਇਹ ਪਖੰਡ ਕਰਨਾ, ਜਲ ਤਾਰੇ ਕਰਨੇ, ਇਹ ਫੁੱਲ ਪੱਤਰ ਭੇਟ ਕਰਨੇ, ਬਸਤਰ ਭੇਟ ਕਰਨੇ, ਧੂਫਾਂ ਲਗਾਉਣੀਆਂ, ਠੀਕ ਹੈ, ਵਾਤਾਵਰਨ ਵਾਸਤੇ ਗੱਲਾਂ ਚੰਗੀਆਂ ਲੱਗਦੀਆਂ, ਪਰੰਤੂ ਜੇ ਕਹਿੰਦੇ ਵੀ ਇਹ ਸਾਰਾ ਕੁਝ ਕਰਕੇ, ਧੂਫਾਂ ਦਿਖਾ ਕੇ, ਬਸਤਰ ਦਾਨ ਕਰਕੇ, ਕੱਪੜਾ ਦਾਨ ਕਰਕੇ, ਕੋਈ ਭੋਜਨ ਦਾਨ ਕਰਕੇ, ਜ਼ਮੀਨ ਦਾਨ ਕਰਕੇ, ਡੰਡੌਤਾਂ ਕਰਕੇ, ਬਾਣੀ ਕਹਿੰਦੇ ਨੇ, ਤੇ ਪਰ ਕਹਿੰਦੇ ਰੱਬ ਮਿਲ ਜੂ, ਪਰਮਾਤਮਾ ਦਾ ਮਿਲਾਪ ਹੋ ਜੂ, ਕਹਿੰਦੇ ਨਹੀਂ ਹੋਣਾ, ਕਿਸੇ ਵੀ ਢੰਗ ਨਾਲ ਨਹੀਂ ਜੇ ਹੋਣਾ। ਬਾਹਰ ਮੁਖੀ ਨਾਲ ਨਹੀਂ, ਅੰਤਰਮੁਖੀ ਹੋ ਕੇ ਨੇਤਰ ਮੂੰਦ ਕੇ ਸਵਾਸ ਗ੍ਰਾਹ ਦੀ ਵਿਧੀ ਜੋ ਗੁਰੂ ਨਾਨਕ ਨੇ ਹੁਕਮ ਕੀਤਾ, ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ। ਸਾਸ ਗ੍ਰਾਹ ਦੀ ਵਿਧੀ ਨਾਲ ਜਪਾਂਗੇ ਨਾ, ਸੁੱਤੀਆਂ ਸ਼ਕਤੀਆਂ ਜਨਕ ਜਾਗਣਗੀਆਂ, ਜੋ ਮਨ ਦਾ ਇਕਾਗਰਾ ਉਹ ਬਣੇਗਾ, ਮਨ ਦੇ ਜੋ ਵਿਕਾਰ ਨੇ ਉਹ ਮਿਟਣਗੇ, ਇਹ ਸੰਸਾਰ, ਇਹ ਸਥੂਲ ਸਰੀਰ ਮਿਟ ਜਾਏਗਾ, ਨਿਰੰਕਾਰੀ ਪੁੱਤਰ ਪੈਦਾ ਹੋ ਜਾਏਗਾ, ਜਿਹਨੂੰ ਅਸੀਂ ਬ੍ਰਹਮ ਗਿਆਨੀ ਸੰਤ ਮਹਾਤਮਾ ਕਹਿੰਦੇ। ਕਹਿੰਦੇ ਇਸ ਕਰਕੇ ਬਾਹਰ ਮੁਖੀ ਦੀ ਸੇਵਾ ਕਰਨ ਦਾ ਕੋਈ ਵੀ ਲਾਭ ਨਹੀਂ ਹੈ। ਇਕਾਗਰ ਚਿੱਤ ਹੋ ਕੇ ਕੇਵਲ ਤੇ ਕੇਵਲ ਸਿਮਰਨ ਕਰੋ ਪਰਮਾਤਮਾ ਦਾ, ਅੰਦਰੋਂ ਹੀ ਕਹਿੰਦੇ ਨੌ ਨਿਧੀਆਂ ਦਾ ਮਾਲਕ ਪਰਮਾਤਮਾ ਪ੍ਰਗਟ ਹੋ ਜਾਵੇ। ਤੇ ਬਾਣੀ ਕਹਿੰਦੇ ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਨਾਮ ਹਿਰਦੇ ਸਦਾ ਵਸਾਏ। ਕਹਿੰਦੇ ਉਹ ਪਦਾਰਥਾਂ ਦੀ ਜਿਹਦੀ ਭਾਲ ਤੂੰ ਭੱਜਿਆ ਫਿਰਦਾ ਤੇ ਤਾਂ ਮਗਰ ਮਗਰ ਫਿਰਨਗੇ। ਜੇ ਤੂੰ ਪਰਮਾਤਮਾ ਦਾ ਨਾਂ, ਉਹ ਮਾਲਕ ਪਰਮੇਸ਼ਰ ਨੂੰ ਆਪਣੇ ਹਿਰਦੇ ਚੋਂ ਪ੍ਰਗਟ ਕਰ ਲਵੇਂ, ਤੇ ਜਦੋਂ ਅੰਤਰਮੁਖੀ ਬਿਰਤੀ ਦੁਆਰਾ ਰੱਬ ਦੀ ਕਹਿੰਦੇ ਤੂੰ ਪਰਮਾਤਮਾ ਦਾ ਸਿਮਰਨ ਕਰੇਗਾ, ਇਹ ਤੇਰਾ ਸਾਰਾ ਫਿਰ ਸੰਸਾਰ ਨਾਲੋਂ ਮੋਹ ਟੁੱਟ ਗਿਆ, ਤੇਰਾ ਭਲਾ ਹੋ ਜਾਣਾ, ਤੇਰਾ ਆਇਆ ਸਫਲ ਹੋ ਜਾਣਾ।
ਤੇ ਸਭ ਤੋਂ ਵੱਡੀ ਕਿਰਪਾ ਇਹ ਹੋਣੀ ਆ, ਕਹਿੰਦੇ ਤੇਰਾ ਜਨਮ ਤੇ ਮਰਨ ਮਿਟ ਜਾਣਾ, ਆਵਾ ਗਾਉਣ ਦਾ ਜੋ ਚੱਕਰ ਹੈ ਉਹ ਖਤਮ ਹੋ ਜਾਏਗਾ। ਤਾਂ ਇਸ ਤਰ੍ਹਾਂ ਦੇ ਅਨੇਕਾਂ ਤਰ੍ਹਾਂ ਦੇ ਵਰਤਾਨ ਦੇ ਕੇ ਸਮਝਾਉਂਦੇ ਕਿ ਉਹ ਪਰਮਾਤਮਾ ਦਾ ਬ੍ਰਹਿਮੰਡ ਦਾ ਮਾਲਕ ਹੈ, ਉਹ ਸਾਡੇ ਸਰੀਰ ਦੇ ਅੰਦਰ ਹੀ ਟਿਕਿਆ ਹੋਇਆ, ਬਾਹਰ ਨਹੀਂ ਕਿਤੇ ਹੈਗਾ ਲੱਭਣ ਦੀ ਲੋੜ, ਉਹ ਅੰਦਰੋਂ ਹੀ ਪੈਦਾ ਹੋ ਜਾਣਾ। ਤੇ ਜਿਹੜਾ ਉਸ ਨੂੰ ਕਹਿੰਦੇ ਬਾਹਰ ਜੰਗਲਾਂ 'ਚ ਲੱਭਦਾ, ਪਹਾੜਾਂ ਕੰਦਰਾਂ 'ਚ ਲੱਭਦਾ, ਉਹ ਹਮੇਸ਼ਾ ਭਟਕਦਾ ਹੀ ਰਹੇਗਾ। ਕਿਉਂਕਿ ਫਰੀਦ ਜੀ ਕਹਿੰਦੇ ਦਿਲੇ ਦਿਲ ਖੋਜ ਇਹੀ ਠੌਰ ਮੁਕਾਮਾ। ਫਰੀਦ ਜੀ ਕਹਿੰਦੇ ਆ, ਕਹਿੰਦੇ ਆਪਣੇ ਹਿਰਦੇ 'ਚ ਲੱਭਣਾ ਕਰ, ਇਹ ਠੌਰ ਮੁਕਾਮੇ, ਤੇਰਾ ਜਿਹੜਾ ਕੰਮ ਆ ਇਹ ਆ, ਅੰਦਰ ਦੇ ਵਿੱਚੋਂ ਆਪਣੀ ਬਿਰਤੀ ਦੇ ਵਿੱਚੋਂ ਪਰਮਾਤਮਾ ਨੂੰ ਪ੍ਰਗਟ ਕਰ, ਬਾਹਰ ਕਿੱਥੇ ਭਾਲਦਾ ਫਿਰਦਾ, ਬਾਹਰ ਨਹੀਂ ਲੱਭਿਆ ਮਿਲਣਾ। ਤੇ ਜੋ ਇਹ ਬਚਨ ਕਰ ਰਹੇ ਧਨਾਸਰੀ ਬਾਣੀ ਭਗਤ ਪੀਪਾ ਜੀ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਦੀਪ ਧੂਪ ਦੀਪ ਨਹੀਂ ਵੇਦਾ, ਕਾਇਓ ਪੂਜੋ ਪਾਤੀ। ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ, ਨਾ ਕਿਛ ਆਇਬੋ ਨਾ ਕਿਛ ਜਾਇਬੋ RAM ਕੀ ਦੁਹਾਈ। ਰਹਾਉ ਜੋ ਬ੍ਰਹਮੰਡੈ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਪੀਪਾ ਪਰਮੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਕਿਆ ਭਾਈ ਉਹ ਪਰਮਾਤਮਾ ਕਾਇਓ ਦੇਵਾਂ ਕਾਇਓ ਦੇਵਲ ਕਾਇਓ ਜੰਗਮ ਜਾਤੀ। ਜਿੰਨੇ ਮਰਜੀ ਦੇਵੀ ਦੇਵਤਿਆਂ ਨੂੰ ਤੂੰ ਆਰਾਧ ਲੈ, ਜੰਗਮ ਜਾਤੀ ਦਾ ਭਾਵ ਜਿੰਨੇ ਵੀ ਆਪਾਂ ਜੰਗਮ ਦੇ ਨੇ ਤੁਰੇ ਫਿਰਦੇ ਜੰਗਲਾਂ ਦੇ ਵਿੱਚ ਬੈਠ ਕੇ ਤਪੱਸਿਆ ਕਰ ਰਹੇ ਨੇ, ਅਨੇਕਾਂ ਤਰ੍ਹਾਂ ਦਾ ਜਲ ਧਾਰਾ, ਅਨੇਕਾਂ ਤਰ੍ਹਾਂ ਦੇ ਧੂਣੇ ਦਿਖਾ ਰਹੇ, ਬਾਹਰ ਮੁਖੀ ਉਹ ਕਹਿੰਦੇ ਜੋ ਕਰਮ ਕਾਂਡ ਕਰ ਰਹੇ, ਧੂਫਾਂ ਦਿਖਾ ਰਹੇ। ਨਹੀਂ ਵੇਦ ਕਹਿੰਦੇ ਧੂਫਾਂ ਨਹੀਂ, ਵੇਦ ਦਾ ਭਾਵ ਹੈ ਕਿ ਅੱਜ ਇਹਨੂੰ ਸਮੱਗਰੀ ਕਹਿੰਦੇ ਆ, ਨਹੀਂ ਵੇਦ ਪਦਾਰਥ ਰੱਖਦੇ, ਮੂਹਰੇ ਫਲ ਰੱਖਦੇ, ਨੌ ਤਰ੍ਹਾਂ ਦਾ ਪੂਜਾ ਭਗਤੀ ਕਰ ਰਹੇ ਆ। ਔਰ ਕਾਇਮ ਬਹੁ ਖੰਡ ਖੋਜ ਤੇ ਨਵ ਨਿਧ ਪਾਈ। ਕਹਿੰਦੇ ਇਹ ਪਰਮਾਤਮਾ ਜੋ ਬਾਹਰ ਮੁਖੀ ਢੰਗ ਦੇ ਨਾਲ ਲੱਗੇ ਨੇ ਨੌ ਨਿਧੀਆਂ ਦੇ, ਪਰ ਇਹਦੇ ਨਾਲ ਜਦੋਂ ਕੋਈ ਵੀ ਸਿਮਰਨ ਆਰਾਧਨਾ ਕਰਦੇ ਨਾ, ਬਾਹਰਲਾ ਕੰਮ ਕਾਂਡ ਜੇ ਆਪਾਂ ਥੋੜਾ ਜਿਹਾ ਕਰਦੇ ਹਾਂ, ਤਾਂ ਬਾਹਰਲੀ ਸ਼ਕਤੀਆਂ ਜਿਹਨੂੰ ਆਪਾਂ ਨੌ ਨਿਧੀਆਂ ਕਹਿੰਦੇ ਹਾਂ, ਰਿੱਧੀਆਂ ਸਿੱਧੀਆਂ ਪੰਜਾਬੀ, ਉਹ ਤਾਂ ਆ ਜਾਂਦੀਆਂ, ਜਿਹਦੇ ਵਿੱਚ ਆ ਕੇ ਮਨੁੱਖ ਫਸ ਜਾਂਦਾ ਹੈ, ਹੰਕਾਰ ਵਸ਼ ਹੋ ਕੇ ਇੱਥੋਂ ਤੱਕ ਹੀ ਰਹਿ ਜਾਂਦਾ ਤੇ ਫਿਰ ਕਹਿੰਦਾ ਨਰਕ ਦਾ ਦਰਵਾਜ਼ਾ ਖੋਲ ਲੈਂਦਾ, ਕਿਉਂਕਿ ਮਾੜੇ ਕਰਮ ਕਰਨ ਲੱਗ ਜਾਂਦੇ, ਜਦੋਂ ਸਿੱਧੀ ਆ ਗਈ ਤੇ ਕੋਈ ਤਾਕਤ ਆ ਜਦੋਂ ਪੁੱਠਾ ਪ੍ਰਭਾਵ ਪਾਉਂਦੀ ਹੈ ਤਾਂ ਉਦੋਂ ਮਨ ਦਾ ਭ੍ਰਿਸ਼ਟ ਹੋਣਾ ਸੁਭਾਵਿਕ ਹੈ। ਤਾਂ ਕਹਿੰਦੇ ਇਸ ਕਰਕੇ ਇਹਦਾ ਨੌ ਨਿਧੀਆਂ ਪਾ ਕੇ ਉਹਦੇ ਵਿੱਚ ਫਸ ਜਾਂਦਾ। ਨਾ ਕਛ ਆਇਬੋ ਨਾ ਕਛ ਜਾਇਬੋ RAM ਕੀ ਦੁਹਾਈ। ਕਹਿੰਦੇ ਮੈਂ ਤਾਂ RAM ਦੀ ਦੁਹਾਈ ਪਾਉਣਾ, ਹਾਏ ਰੱਬ ਨਹੀਂ ਮਿਲਿਆ। ਕਹਿੰਦਾ ਨਾ ਕੁਝ ਆਇਆ ਨਾ ਕੁਝ ਦਿੱਤਾ। ਕੋਈ ਵੀ ਕਰਮ ਕਰਦੇ ਨਾ ਆਪਾਂ ਦੇਨੇ ਵੀ ਲਾਭ ਕਿੱਥੇ, ਹਾਨ ਕਿੱਥੇ ਹੈ, ਉਹਦੇ ਬਾਰੇ ਵਿਚਾਰਿਆ ਜਾਂਦਾ। ਕਹਿੰਦਾ ਨਾ ਅੱਜ ਕੋਈ ਲਾਭ ਹੋਇਆ ਨਾ ਕੋਈ ਹਾਨੀ, ਨਾ ਰੱਬ ਮਿਲਿਆ ਨਾ ਕੋਈ ਕੀਤਾ, ਐਵੇਂ ਕਹਿੰਦੇ ਆਪਾਂ ਟੱਕਰਾਂ ਮਾਰੀ ਗਏ, ਅਡੰਬਰ ਕੀਤਾ, ਧੂਫਾਂ ਦਿਖਾ ਕੇ ਆ ਜਲ ਧਾਰੇ ਕਰਕੇ ਆ ਸਾਰਾ ਕੁਝ ਸਮਾਂ ਵੀ ਖਰਾਬ ਕੀਤਾ, ਰੱਬ ਵੀ ਨਹੀਂ ਮਿਲਿਆ।
ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਫਿਰ ਸਮਝਿਆ ਵੀ ਪੰਜਾਂ ਤੱਤਾਂ ਦਾ ਸੰਸਾਰ ਹੈ, ਪੰਜਾਂ ਤੱਤਾਂ ਦਾ ਹੀ ਸਰੀਰ ਹੈ, ਸੰਸਾਰ ਦੇ ਵਿੱਚ ਪ੍ਰਮਾਤਮਾ ਵਸਦਾ ਹੈ। ਇਹ ਬਨਸਪਤੀ ਕੁਦਰਤ ਦੇ ਵਿੱਚ ਉਹਦਾ ਵਸ ਹੈ, ਮਨੁੱਖ ਦੇ ਵਿੱਚ ਵੀ ਉਹਦਾ ਵਸ ਹੈ, ਹਰ ਥਾਂ ਤੇ ਪੰਜਾਂ ਦਾ ਸਰੀਰ ਹੈ। ਤੇ ਕਹਿੰਦੇ ਪਰ ਜੋ ਹੁਣ ਇਹਨੇ ਪੰਜਾਂ ਦੇ ਵਿੱਚੋਂ ਲੱਭੂਗਾ, ਸੂਖਮ ਸਰੂਪ ਦੇ ਵਿੱਚ ਉਹਨੂੰ ਜਾਣੂਗਾ, ਤੇ ਕਹਿੰਦੇ ਉਹੀ ਪ੍ਰਮਾਤਮਾ ਨੂੰ ਪਾਊ। ਕਹਿੰਦੇ ਪੀਪਾ ਪਰਮੇ ਪਰਮ ਤੱਤ ਹੈ, ਸਤਿਗੁਰੂ ਇਹ ਲਿਖਾਵੇ। ਜੋ ਇਹ ਪੂਰਨ ਪਰਮ ਤੱਤ ਹੈ ਨਾ, ਅਸਲੀ ਤੱਤ ਆ, ਉਹ ਪੀਪੇ ਨੇ ਜਾਣ ਲਿਆ ਤੇ ਸਤਿਗੁਰੂ ਨੂੰ ਲੱਭ ਲਿਆ, ਕਿਉਂਕਿ ਸਿਮਰਨ ਕੀਤਾ, ਸਾਰਾ ਕੁਝ ਤਿਆਗ ਕੇ ਬਾਹਰ ਮੁਖੀ ਸੇਵਾ ਛੱਡ ਕੇ ਅੰਦਰ ਮੁਖੀ ਹੋ ਕੇ ਟਿਕਾਣਾ ਲਾ ਕੇ। ਤੇ ਮਹਾਰਾਜ ਵੀ ਗੱਲ ਕਹਿੰਦੇ ਨੇ, ਭਾਈ ਸਾਵਧਾਨ ਇਕਾਗਰ ਚੀਤ, ਇਕਾਗਰ ਚਿੱਤ ਕਰਕੇ ਸਾਵਧਾਨ ਹੋ ਕੇ ਨਿਰੰਕਾਰ ਦਾ ਨਾਮ ਜਪ, ਤੈਨੂੰ ਪਰਮੇਸ਼ਰ ਦੀ ਪ੍ਰਾਪਤੀ ਜ਼ਰੂਰ ਹੋਵੇਗੀ, ਤੇਰਾ ਸੰਸਾਰ ਤੇ ਆਇਆ ਸਫਲਾ ਹੋਵੇਗਾ, ਤੇਰੇ ਜਨਮ ਤੇ ਜੀਵਨ ਦੇ ਇਹ ਤੇਰਾ ਜੋ ਹੈ ਇਹ ਤੈਨੂੰ ਆਗਿਆ ਗੁਰੂ ਵੱਲੋਂ ਹੈ, ਤੇ ਤੇਰਾ ਇਹ ਸਿਧਾਂਤ ਹੋਣਾ ਚਾਹੀਦਾ ਹੈ, ਅੰਮ੍ਰਿਤ ਵੇਲੇ ਜਾ ਕੇ ਪਰਮਾਤਮਾ ਦਾ ਨਾਮ ਸਿਮਰਨ ਕਰ। ਅਸੀਂ ਸਾਰੇ ਕਾਨੂੰਨ ਘਰ 'ਚ ਬਣਾ ਤਾਂ ਲੈਂਦੇ, ਭਾਵੇਂ ਮਾਤਾਵਾਂ ਨੇ ਭਾਵੇਂ ਬਜ਼ੁਰਗ ਨੇ, ਵੀ ਇੰਨੇ ਵਜੇ ਉੱਠ ਕੇ ਸਾਡਾ ਟਾਈਮ ਟੇਬਲ ਹੈਗਾ ਨਾ, ਵਿਆਹ ਇੰਨੇ ਵਜੇ ਉੱਠ ਕੇ ਅਸੀਂ ਦੁਕਾਨ ਤੇ ਜਾਣਾ, ਕੰਮ ਤੇ ਜਾਣਾ, ਖੇਤ ਨੂੰ ਜਾਣਾ, ਪਾਣੀ ਲਾਉਣ ਜਾਣਾ ਹੈ, ਦੁਕਾਨ ਖੋਲ੍ਹਣੀ ਹੈ, ਸਫਾਈ ਕਰਨੀ ਹੈ, ਬੱਚਿਆਂ ਨੂੰ ਸਕੂਲ ਤੋਰਨਾ। ਤੇ ਮਹਾਰਾਜ ਕਹਿੰਦੇ ਇਹਦੇ ਵਿੱਚ ਭਾਈ ਇਹ ਟਾਈਮ ਟੇਬਲ ਵੀ ਸਫਰ ਕਰ, ਪਹਿਲਾਂ ਗੁਰੂ ਦਾ ਨਾਮ ਜਪ, ਪਹਿਲਾਂ ਉੱਠ ਕੇ ਅੰਮ੍ਰਿਤ ਵੇਲੇ ਜਾ ਕੇ ਗੁਰੂ ਦਾ ਕੰਮ ਕਰ। ਤਾਂ ਹੀ ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਵੀ ਅੰਮ੍ਰਿਤ ਵੇਲੇ ਜਾ ਕੇ ਉਸ ਨਿਰੰਕਾਰ ਦੇ ਨਾਮ ਦੀ ਵਿਚਾਰ ਕਰ। ਸਭ ਤੋਂ ਪਹਿਲਾਂ ਰੱਬ ਦਾ ਕੰਮ ਕਰ ਅੰਮ੍ਰਿਤ ਵੇਲੇ ਜਾ ਕੇ। ਨਾ ਉਦੋਂ ਤੇਰੇ ਕਿਸੇ ਬੱਚਿਆਂ ਨੇ ਰੋਣਾ, ਨਾ ਤੈਨੂੰ ਕੋਈ ਕੰਮ ਧੰਦੇ ਨੇ ਸਿਖਾਉਣਾ, ਨਾ ਕੋਈ ਬਾਹਰ ਕੋਈ ਰੌਲਾ ਰੱਪਾ, ਕੋਈ ਟ੍ਰੈਫਿਕ ਦਾ, ਕੋਈ ਹੋਰ ਕਾਹੇ ਦਾ ਕੋਈ ਸ਼ੋਰ ਹੋਣਾ। ਉਦੋਂ ਸਾਰਾ ਵਾਤਾਵਰਨ ਸ਼ਾਂਤ ਹੁੰਦਾ ਤੇ ਸਾਰੇ ਪ੍ਰਭੂ ਪਰਮਾਤਮਾ ਦੀ ਲਹਿਰ ਦੇ ਵਿੱਚ ਸਾਰੇ ਲੱਗੇ ਹੁੰਦੇ ਆ। ਉਦੋਂ ਸਾਰੇ ਦੇਵੀ ਦੇਵਤੇ, ਭਗਤ ਜਨ, ਮਹਾਤਮਾ, ਸੰਤ ਸਾਰੇ ਬੰਦਗੀ ਕਰ ਰਹੇ ਹੁੰਦੇ ਆ। ਤੇ ਐਸੇ ਵਾਤਾਵਰਨ ਜੇ ਤੂੰ ਨਾਮ ਜਪੇਗਾ, ਤੇਰਾ ਜਪਿਆ ਸਫਲ ਹੋ ਜਾਊਗਾ। ਤੇ ਇਸ ਕਰਕੇ ਜੋ ਬਾਣੀ ਕਹਿ ਰਹੀ ਹੈ, 2-4 ਮਿੰਟ ਕੱਢ ਕੇ ਜ਼ਰੂਰ ਸਤਿਗੁਰ ਦਾ ਨਾਮ ਜਪਿਆ ਕਰੋ। ਅੱਜ ਹੋਰ ਕੱਲ ਹੋਰ, ਜੀਵਨ ਦਾ ਵਰਤਾਂਤ ਬਦਲ ਜਾਏਗਾ, ਇਹ ਮਨੁੱਖਾ ਦੇਹੀ ਸਫਲ ਹੀ ਹੋ ਜਾਏਗੀ। ਤੋ ਭਗਤ ਪੀਪਾ ਜੀ ਸਮਝਾਉਣਾ ਕਰਦੇ ਆ। ਤੋ ਆਪ ਤਕਰੀਬਨ 136 ਸਾਲ ਦੀ ਆਯੂ ਭੋਗ ਕੇ 1562 ਦੇ ਵਿੱਚ ਇੱਥੋਂ ਸੰਸਾਰ ਦੇ ਵਿੱਚੋਂ ਸਦਾ ਲਈ ਬ੍ਰਹਮਲੀਨ ਹੋ ਗਏ। ਤੇ ਅੱਜ ਵੀ ਬਚਨ ਆਪ ਜੀ ਦੇ ਜੋ ਅਮਰ ਨੇ, ਅਮਰ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਦੀ ਇਲਾਹੀ ਬਾਣੀ ਦਰਜ ਹੈ, ਜੋ ਸੰਸਾਰ ਨੂੰ ਹੁਕਮ ਦੇ ਕੇ ਸੰਸਾਰ ਪੜ੍ਹ ਕੇ ਸੇਧਾਂ ਲੈ ਰਿਹਾ। ਤੋ ਆਪਾਂ ਵੀ ਨਿਰੰਕਾਰ ਦਾ ਹੁਕਮ ਕਮਾ ਕੇ ਸਿੱਧ ਲਈ ਆਪਣਾ ਜਨਮ ਤੇ ਜੀਵਨ ਸਫਲਾ ਕਰੀਏ। ਸਫਲ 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 ਭਈ ਯਾਤਰਾ, ਆਵਣ ਜਾਣ ਮਿਲੈ ਸਾਧਾ। ਤੋ ਆਪ ਸੰਗਤ ਦਾ ਸੁਣਿਆ ਦਾਸਾਂ ਦਾ ਬੋਲਾ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝੀ ਨ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।